ਜਿਹੜੇ ਬੰਦੇ ਨੂੰ ਇੰਨੀ ਹੋਸ਼ ਨਹੀਂ, ਪੂਰਾ ਨਸ਼ੇ 'ਚ ਸੀ। मैं सोया हुआ था, मैं तेरे लिए सोया हुआ था।
ਸ਼ਕੁੰਤਲਾ ਦੇਵੀ।
ਕਿੱਥੇ ਦੇ ਰਹਿਣ ਵਾਲੇ ਹੋ?
ਪੁੱਡਾ ਕਲੋਨੀ, ਬਟਾਲਾ ਰੋਡ ਤੋਂ।
ਕੀ ਕੀ ਹਾਦਸਾ ਹੋਇਆ ਜੀ?
ਸਰ, ਆਪਾਂ ਐਕਚੁਅਲੀ ਕਿਸੇ ਦੀ ਵੇਟ ਕਰਨੀ ਸੀ, ਆਪਾਂ ਬਟਾਲੇ ਜਾਣਾ ਸੀ ਤੇ ਤੇ ਆਪਾਂ ਜ- ਸਰਨੇ ਤੋਂ ਕੋਈ ਆ ਰਹੇ ਸੀ, ਉਹਨਾਂ ਦੀ ਵੇਟ ਕਰਨ ਵਾਸਤੇ ਇੱਥੇ ਖੜੇ ਸੀ।
ਮਤਲਬ ਕਿ ਸਾਈਡ ਤੇ ਰੋਕਿਆ ਸੀਗਾ ਤੁਸੀਂ?
ਤੇ ਆਪਾਂ ਸਾਈਡ ਤੇ ਖੜੇ ਹੈਗੇ ਆ, ਆਪਾਂ ਇੱਕ ਸਾਈਡ ਤੇ ਕੀਤਾ ਹੈਗਾ। ਇੱਥੇ ਚੌਂਕ ਆ, ਸਾਨੂੰ ਪਤਾ, ਆਪਾਂ ਥੋੜੀ ਅੱਗੇ ਗੱਡੀ ਲਿਆ ਕੇ ਰੱਖੀ ਹੈਗੀ। ਇਹਨਾਂ ਨੇ ਦੂਸਰੀ ਸਾਈਡ ਨੂੰ ਜਾਣਾ ਸੀ। ਇਹਨਾਂ ਨੇ I don't know ਕੀ ਕੀਤਾ ਹੋਇਆ ਸੀ, ਨਸ਼ਾ ਕੀਤਾ ਹੋਇਆ ਸੀ, ਆਈਜ਼ ਇਹਨਾਂ ਦੀਆਂ ਬੰਦ ਸੀ। ਜਦੋਂ ਆਪਾਂ ਨੇ ਸਾਡੀ ਗੱਡੀ ਨੂੰ ਪੂਰੀ ਨੂੰ ਰਗੜ ਕੇ ਅੱਗੋਂ ਤੱਕ ਲੈ ਕੇ, ਔਰ ਸਾਡੀ ਗੱਡੀ ਖੁਦ ਦੇਖੋ ਤੁਸੀਂ, ਉਹਨੂੰ ਟਰਨ ਕਰਤੀ ਹੈਗੀ ਹੈ।
ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ?
ਸਰ, ਪੂਰੀ ਹੰਡਰਡ ਪਰਸੈਂਟ ਗੱਡੀ ਡੈਮੇਜ ਆ, ਉਹ ਤੁਸੀਂ ਦੇਖੋ। ਉੱਥੇ ਸਾਨੂੰ ਸਾਡੀ ਪੂਰੀ ਗੱਡੀ ਕਹਿੰਦੇ ਆ ਜਿਹੜੀ ਹੈਗੀ ਆ, ਅਕੋਰਡਿੰਗ ਟੂ ਲਾ ਜਿਹੜੀ ਹੈਗੀ ਆ, ਇਹਨੂੰ ਪੂਰੀ ਪਨਿਸ਼ਮੈਂਟ ਦਿੱਤੀ ਜਾਏ, ਸਾਡੀ ਪੂਰੀ ਗੱਡੀ ਦਾ ਖਰਚਾ ਦਿੱਤਾ।
ਕੀ ਮੰਗ ਕਰਦੇ ਹੋ ਤੁਸੀਂ? ਪੁਲਿਸ ਦੇ ਅਧਿਕਾਰੀ ਆਏ ਇੱਥੇ ਕੋਈ?
ਹਾਂਜੀ, ਆ ਗਏ ਹੈਗੇ ਆ।
ਉਹਨਾਂ ਨੇ ਕੀ ਕਿਹਾ ਜੀ?
ਸਰ, ਉਹਨਾਂ ਨੇ ਆ- ਆਏ ਹੈਗੇ ਆ, ਉਹ ਦੇਖਦੇ ਪਏ ਆ ਹੁਣ ਕਹਿ ਰਹੇ ਨੇ।
कुमार।
कहाँ से आए हो?
बिहार से।
हैं?
बिहार से।
बिहार से। किधर को जाना था?
हैं?
कहाँ को जाना था आपने?
इधर ही काम करते हैं कंपनी में।
नहीं नहीं, गाड़ी कहाँ लेकर जा रहे थे आप?
खाली करने गए।
तो जो एक्सीडेंट किया, पीछे से हिट किया, इसका क्या कारण है? क्या हुआ ये?
सर, तन सा उधर घुमाने में गड़बड़ा गए थे, वही बात है।
तो गाड़ी पूरी टोटल लॉस्ट होगी, उसका क्या करना अभी? मालिक कौन है आपके?
उधर है सर।
हैं?
उधर।
नहीं, नाम क्या है मालिक का?
हैं?
आप गाड़ी चलाते हो, मालिक कौन है गाड़ी का?
मालिक के सर नहीं याद है।
लाइसेंस है तेरा?
हाँ।
है तो मालिक कहाँ के रहने वाले हैं?
ये सर नहीं याद है मालिक का।
हाँ?
मालिक का याद नहीं है सर।
आपने कुछ खाया है? आपको याद ही नहीं है? आपको याद ही नहीं है, मालिक का नहीं पता। तनख्वाह कहाँ से लेते हो?
वो सर कंपनी में से आता है।
क्या कंपनी का नाम क्या है?
हम्म?
कंपनी का नाम क्या है भाई? मैं पूछ रहा हूँ, कंपनी का नाम क्या है?
उधर सर, मेरा उधर है सर।
अरे यार, इसको पता ही नहीं। ਹਾਂਜੀ ਸਰ, ਦੱਸ ਦਿਓ ਕਿ ਇਹ ਕੀ ਮਸਲਾ ਹੋਇਆ ਤੇ ਕਦੋਂ ਦਾ ਇੰਸੀਡੈਂਟ ਹੈਗਾ ਜੀ?
ਅਸੀਂ ਜੀ ਸੜਕ ਸੁਰੱਖਿਆ ਫੋਰਸ ਬੱਬਰੀ ਨਾਕੇ ਤੋਂ ਘਰੋਟਾ ਮੋੜ ਤੇ ਇੱਥੇ ਅਸੀਂ ਰਾਹਗੀਰ ਤੋਂ ਪਤਾ ਲੱਗਾ ਸੀਗਾ ਵੀ ਇੱਕ ਟਿੱਪਰ ਦਾ ਤੇ ਕਾਰ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਆਪਣੇ ਘਰਾਲਾ ਮੋੜ ਦੇ ਬਾਈਪਾਸ ਤੇ ਬੱਸ ਸਟੈਂਡ ਦੇ ਨੇੜੇ। ਅਸੀਂ ਆ ਕੇ ਵੇਖਿਆ ਵਾ ਤੇ ਉਹ ਕਾਰ ਤੇ ਵਿੱਚ ਲੇਡੀ ਜੀ ਇੱਕ ਤੇ ਇੱਕ ਉਹਨਾਂ ਦਾ ਬੇਟਾ ਸੀ, ਉਹ ਚਲਾ ਰਿਹਾ ਸੀਗਾ, ਚਲਾ ਵੀ ਨਹੀਂ ਰਹੇ, ਖਲੋਤੇ ਸੀਗੇ, ਉਹ ਕਿਸੇ ਦੀ ਉਡੀਕ ਕਰ ਰਹੇ ਸੀਗੇ।
ਅੱਛਾ।
ਉਹਨਾਂ ਨੇ ਜਾਣਾ ਸੀਗਾ ਸਤਸੰਗ ਤੇ ਕਿਤੇ, ਤੇ ਉਹ ਇੱਕ ਟਿੱਪਰ ਵਾਲਾ ਆਇਆ, ਉਹਨੇ ਜਾਣਾ ਤੇ ਹੈਗਾ ਸੀ ਮੁਕੇਰੀਆਂ ਨੂੰ, ਇਹਨੇ ਅੰਮ੍ਰਿਤਸਰ ਵੱਲ ਨੂੰ ਰੂਟ ਨੂੰ ਮੋੜ ਲਈ ਹੈ ਬੱਸ ਤੇ ਇਹਨਾਂ ਦੇ ਵਿੱਚ ਲਿਆ ਕੇ ਉਹਨੇ ਹਿੱਟ ਕੀਤੀ ਆ। ਜੋ ਇਹ ਵੀ ਬਹੁਤ ਹੀ ਬਚਾਅ ਹੋ ਗਿਆ ਇਹਨਾਂ ਦਾ, ਵੀ ਬੜਾ ਬਹੁਤ ਕਿਸਮਤ ਨਾਲ ਬਚ- ਬਚੇ ਨੇ।
ਤੇ ਡਰਾਈਵਰ ਨੇ ਕੁਝ ਖਾਧਾ ਲੱਗਦਾ ਵਾ ਜੀ?
ਹਾਂ, ਇਹਨੂੰ ਅਸੀਂ ਆਪ ਆਣ ਕੇ ਕੱਢਿਆ ਡਰਾਈਵਰ ਨੂੰ ਵਿੱਚੋਂ।
ਕੀ ਲੱਗਦਾ, ਕੀ ਮਾਨਸਿਕ ਸੰਤੁਲਨ ਠੀਕ ਹੈ ਇਹਦਾ?
ਮਾਨਸਨ ਤੋਂ ਵੀ ਲੱਗਦਾ ਵੀ ਇਹਨੇ ਕੋਈ ਨਸ਼ਾ ਨੁਸ਼ਾ ਕੀਤਾ ਲੱਗਦਾ।
ਅੱਛਾ।
ਬਾਕੀ ਇਹਨਾਂ ਦੇ ਅਜੇ ਮਾਲਕ ਆਏ ਨਹੀਂਗੇ। ਬਾਕੀ ਇਹ ਮਾਮਲਾ ਜਿਹੜਾ ਅਸੀਂ ਤਿੱਬਤ ਥਾਣੇ ਦੇ ਹਵਾਲੇ ਕਰਤਾ ਵਾ, ਉਹ ਉਹਨਾਂ ਦੇ ਇੰਸਪੈਕਟਰ ਰਮੇਸ਼ ਕੁਮਾਰ ਜੀ ਆ ਰਹੇ ਨੇ, ਆ ਕੇ ਮੌਕਾ ਵੇਖਦੇ ਆ, ਜੋ ਕਾਰਵਾਈ ਬਣਦੀ ਹੋਊਗੀ ਉਸ ਵੇਲੇ ਕਰ ਦਾਂਗੇ।
ਤੇ ਸਰ, ਇਹ ਗੱਡੀ ਕਿੱਥੇ ਦੀ ਹੈ, ਕੀ ਕਿੱਥੇ ਦੇ ਮਾਲਕ ਨੇ, ਕੋਈ ਵੈਰੀਫਾਈ ਹੋਈ?
ਮਾਲਕ ਅਜੇ ਵੈਰੀਫਾਈ ਨਹੀਂ ਹੋਇਆ, ਕਰ ਰਹੇ ਆ, ਇੰਸਪੈਕਟਰ ਸਾਹਿਬ ਆਉਂਦੇ ਆ, ਇਹਨਾਂ ਦੇ ਕਾਗਜ਼ ਪੱਤਰ ਵੇਖਦੇ ਆਣ ਕੇ, ਆ ਕੇ ਤੁਹਾਨੂੰ ਸਾਰਾ ਕਰ ਦਿੰਦੇ ਆ।
ਤੇ ਬੰਦੇ ਦਾ ਆਧਾਰ ਕਾਰਡ ਤੋਂ ਕੀ ਪਹਿਚਾਣ ਹੋਈ, ਕਿੱਥੇ ਦਾ ਵਾ?
ਇਹਦਾ ਅਜੇ ਆਧਾਰ ਕਾਰਡ ਵੀ ਨਹੀਂ ਮਿਲਿਆ। ਡ- ਟਿੱਪਰ ਜਿਹੜੀ ਹੈ ਨਾ ਪਲਟਣ ਦੇ ਯੋਗ ਹੋ ਗਈ ਆ, ਇੱਧਰ ਵੀ ਪਲਟ ਜਾਣੀ ਹੈ, ਜੇ ਆਪਾਂ ਵਿੱਚ ਵੜੀਏ ਤੇ ਪਲਟ ਸਕਦੀ ਆ ਉਹ। ਅਸੀਂ ਤਾਂ ਨਹੀਂ ਵਿੱਚ ਵੰਡੇ ਵੀ ਚਲੋ ਆਉਂਦੇ ਆ ਤੇ ਇਹਨੂੰ ਪਿੱਛੇ ਕਰਾ ਕੇ ਫਿਰ ਇਹਦੇ ਡੱਕ।
ਇਹ ਲੋਡ ਆ ਗੱਡੀ, ਟਿੱਪਰ ਲੋਡ ਆ?
ਹਾਂ, ਮਿੱਟੀ ਮਿੱਟੀ ਦੀ ਲੋੜ ਆ, ਹਾਂਜੀ। ਉਹ ਕਾਰ ਤੇ ਬਿਲਕੁਲ ਡੈਮੇਜ ਹੋ ਗਈ ਆ।
ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ? ਪਰਿਵਾਰ ਦਾ ਬਚਾ ਰਿਹਾ?
ਪਰਿਵਾਰ ਦਾ ਬਚਾਅ ਜੀ, ਪਰਿਵਾਰ ਦਾ ਇਹ ਆ ਵੀ ਮਹਾਰਾਜ ਨੇ ਉਹਨਾਂ ਬਚਾ ਲਿਆ ਵਾ।
ਕੀ ਕੀ ਮੰਗਿਆ ਪਰਿਵਾਰ ਦੀ, ਕੀ ਮੰਗਿਆ?
ਮੰਗ ਆ ਜੇ ਆਉਂਦੇ ਆ ਉਹਨਾਂ ਦੋਵਾਂ ਧਿਰਾਂ ਨੂੰ ਭਾਲ ਕੇ ਪੁੱਛਣਗੇ ਕੀ ਮੰਗ ਹੈਗੀ ਆ। ਉਹ ਤੇ ਮੌਕੇ ਤੇ ਆਈਓ ਵੇਖੂਗਾ ਆਣ ਕੇ, ਇੰਸਪੈਕਟਰ ਸਾਹਿਬ ਆਉਂਦੇ ਆ, ਵੇਖਦੇ ਆ। ਤੇ
ਤੇ ਡਰਾਈਵਰ ਤੇ ਇਹਦਾ ਆਪਣੇ ਟਿੱਪਰ ਦੇ ਮਾਲਕਾਂ ਨਾਲ ਗੱਲਬਾਤ ਹੋ ਗਈ ਤੁਹਾਡੀ?
ਹਾਂ, ਮਾਲਕ ਦੇ ਨਾਲ ਗੱਲ ਹੋਈ ਆ, ਉਹ ਕਹਿੰਦੇ ਆ ਰਿਹਾ, ਉਹਨਾਂ ਦਾ ਬੰਦਾ ਇੱਕ ਆ ਵੀ ਗਿਆ ਵਾ।
ਕਿੱਥੇ ਦੇ ਨੇ ਮਾਲਕ?
ਇਹ ਮਾਲਕ ਹੈਗੇ ਆ ਜੇ ਆਰ ਵਾਲੇ ਆ, ਪਤਾ ਨਹੀਂ ਕਿੱਥੋਂ ਇਹ ਆ- ਮ- ਆਪਣੇ ਅੰਮ੍ਰਿਤਸਰ ਦੀ ਪਾਰਟੀ ਆ ਕੋਈ, ਤੇ ਬਾਕੀ ਉਹ ਆ ਰਹੇ ਆ, ਹਾਂਜੀ, ਉਹ ਵੀ ਆ ਰਹੇ ਨੇ।
ਉਹ ਆ।